ਅਸੀਂ ਛੋਟੇ ਛੋਟੇ ਹੁੰਦੇ ਦੇਖਦੇ ਹੁੰਦੇ ਸੀ, ਕਬੂਤਰਾਂ ਦਾ ਜੋੜਾ ਵਿੱਚੋਂ ਕੱਢਤਾ, ਕਿਸੇ ਕੋ ਕੱਢਤਾ, ਅਸੀਂ ਉਹਨੂੰ ਜਾਦੂ ਹੀ ਸਮਝਦੇ ਹੁੰਦੇ ਸੀ। ਚੇਤਨਤਾ ਆਈ ਆ, ਤਰਕਸ਼ੀਲ ਆਇਆ, ਉਹਨੇ ਦੱਸਿਆ ਇਹ ਜਾਦੂ ਨਹੀਂ ਹੈ, ਇਹ ਹੱਥ ਦੀ ਸਫਾਈ ਆ।
ਪੰਜਾਬ ਦੇ ਵਿੱਚ ਧਰਨਿਆਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਆਏ ਦਿਨ ਤੁਸੀਂ ਨਵੀਆਂ-ਨਵੀਆਂ ਖਬਰਾਂ ਦੇਖਦੇ ਹੋ, ਕਿਤੇ ਕੋਈ ਗੋਲੀ ਚੱਲਦੀ ਹੈ ਤੇ ਕਿਤੇ ਕੁਛ ਹੁੰਦਾ ਹੈ, ਪਰ ਆਮ ਲੋਕਾਂ ਦੇ ਮਸਲੇ ਕਿੰਨੇ ਕੁ ਹੱਲ ਹੋ ਰਹੇ ਹੈ, ਉਸ ਦੀ ਇੱਕ ਤਾਜ਼ਾ ਮਿਸਾਲ, ਤਾਜ਼ਾ ਰਿਪੋਰਟ ਲੈ ਕੇ ਮੈਂ ਹਾਜ਼ਰ ਹਾਂ। ਜ਼ਿਲ੍ਹਾ ਲੁਧਿਆਣਾ, ਪਿੰਡ ਭੂੰਦੜੀ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਇੱਕ ਗੈਸ ਏਜੰਸੀ ਲੱਗਣ ਲੱਗੀ ਹੈ ਤੇ ਗੈਸ ਫੈਕਟਰੀ ਕਹਿ ਸਕਦੇ ਹਾਂ, ਵੱਡੀ ਫੈਕਟਰੀ ਹੈ।
ਗੈਸ ਫੈਕਟਰੀ।
ਤੇ ਕਾਰਨ ਕੀ ਹੈ ਕਿ ਲੋਕ ਧਰਨਾ ਲਾ ਕੇ ਇੱਥੇ ਬੈਠੇ ਹੈ ਕਾਫੀ ਦਿਨਾਂ ਤੋਂ, ਪਰ ਸੁਣਵਾਈ ਨਹੀਂ ਹੋ ਰਹੀ। ਉਹ ਸਰਕਾਰ ਜੋ ਕਦੇ ਕਹਿੰਦੀ ਸੀ ਆਮ ਲੋਕਾਂ ਦੇ ਪੱਖ ਹੱਕ ਦੇ ਵਿੱਚ ਆ, ਪਰ ਅੱਜ ਉਹ ਸਰਕਾਰ ਕਿੱਥੇ ਹੈ? ਸਰਕਾਰ ਦੇ ਨੁਮਾਇੰਦੇ ਕਿੱਥੇ ਹੈ? ਬਹੁਤ ਸਾਰੇ ਲੀਡਰ ਹੈ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਤਾਂ ਕਿਸਾਨ ਆਗੂ ਜੋ ਵੱਖ-ਵੱਖ ਜਥੇਬੰਦੀਆਂ ਦੇ ਹੈ, ਉਹ ਸਾਡੇ ਨਾਲ ਹੈ। ਟੀਵੀ ਦੀ ਸਕਰੀਨ ਤੇ ਲਗਾਤਾਰ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰ, ਇੱਕ ਵਿਸ਼ਾਲ ਧਰਨਾ ਲੱਗਿਆ ਹੋਇਆ ਹੈ। ਪਹਿਲੀ ਗੱਲ ਤਾਂ ਇੱਕ ਬੜੀ ਮੰਦਭਾਗੀ ਖਬਰ ਹੈ ਕਿ ਲੋਕਤੰਤਰ ਹੈ, ਲੋਕਾਂ ਦੀ ਸਰਕਾਰ ਹੈ, ਪਰ ਮਸਲੇ ਹੱਲ ਨਹੀਂ ਹੁੰਦੇ। ਇੱਕ ਸਾਹਮਣੇ ਤਾਂ ਪਹਿਲਾਂ ਤਸਵੀਰ ਦਿਖਾ ਦਿੰਦੇ ਹਾਂ ਕਿ ਸਾਹਮਣੇ ਜੋ ਕਹਿ ਸਕਦੇ ਇੱਕ ਫੈਕਟਰੀ ਏਜੰਸੀ ਹੈ। ਸਰ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਲਗਾਤਾਰ ਤੁਸੀਂ ਰੋਸ 'ਚ ਬੈਠੇ ਹੋ, ਇਹ ਲੜਾਈ ਲੜ ਰਹੇ ਹੋ, ਪੂਰਾ ਮਾਜਰਾ ਕੀ ਹੈ, ਇਸ ਦੇ ਨੁਕਸਾਨ ਕਿੰਨੇ ਕੁ ਹੈ ਔਰ ਆਸ-ਪਾਸ ਕਿੰਨੇ ਕੁ ਪਿੰਡ ਹੈ?
ਮੈਂ ਇਸ ਚੈਨਲ ਦਾ ਸਭ ਤੋਂ ਪਹਿਲਾਂ ਸਾਡੀ ਸੰਘਰਸ਼ ਕਮੇਟੀ ਹੈ ਜਿਹੜੀ ਪ੍ਰਦੂਸ਼ਿਤ ਗੈਸ ਫੈਕਟਰੀ ਵਿਰੋਧੀ ਸੰਘਰਸ਼ ਕਮੇਟੀ, ਉਹਦੇ ਵੱਲੋਂ ਧੰਨਵਾਦ ਕਰਦਾ ਜਿਹੜਾ ਸਾਡੀ ਆਵਾਜ਼ ਇਹਨਾਂ ਨੇ ਲੋਕਾਂ ਕੋਲ ਲੈ ਕੇ ਜਾਣੀ ਹੈ। ਇਹ ਮਸਲਾ ਵੀਰ ਜੀ ਲਗਭਗ ਸਤੰਬਰ ਤੇਈ ਤੋਂ ਆ। ਇਹ ਇੱਕ ਉਸਾਰੀ ਹੋਣ ਲੱਗੀ ਤਾਂ ਲੋਕਾਂ ਨੇ ਪਤਾ ਲੱਗਿਆ ਵੀ ਇਹ ਬਣਦਾ ਕੀ ਹੈ, ਪਰ ਇਸ ਫੈਕਟਰੀ ਵਾਲਿਆਂ ਨੇ ਸਭ ਕੁਝ ਲੁਕੋ ਕੇ ਰੱਖਿਆ, ਕੋਈ ਬੋਰਡ ਨਹੀਂ ਲਾਇਆ ਸੀ। ਕੁਛ ਚਿਰ ਬਾਅਦ ਘੁਸਰ-ਮੁਸਰ ਹੋਣ ਲੱਗੀ। ਜਨਵਰੀ ਚੌਵੀ ਅਸੀਂ ਚਾਲੀ ਪੰਜਾਹ ਪਿੰਡ ਦੇ ਸਮਝਦਾਰ ਵਿਅਕਤੀ ਇਹਨਾਂ ਕੋਲੇ ਆਏ। ਇਹਨਾਂ ਕੋਲੇ ਆ ਕੇ ਅਸੀਂ ਕਿਹਾ ਲੱਗਦਾ ਕੀ ਹੈ, ਸਾਡੇ ਕੋਲ ਮੰਨ ਗਏ ਵੀ ਸੀਵੀ ਸੀਵੀਜੀ ਬਾਇਓਗੈਸ ਦੇ ਆਧਾਰ ਤੇ ਸੀ ਐਨ ਜੀ ਤਿਆਰ ਕਰਨੀ ਆ। ਸੀ ਐਨ ਜੀ ਇੱਕ ਬਲਨ ਫਿਊਲ ਹੈ, ਪਦਾਰਥ ਹੈ, ਜਿਹਨੇ ਕਹਿੰਦੇ ਵੀ ਉਹ ਪੈਟਰੋਲ ਦੀ ਥਾਂ ਤੇ ਕਾਰਾਂ 'ਚ ਹੋਰ ਸਾਰੇ ਕਾਸੇ 'ਚ ਪਾਉਣੀ ਆ।
ਬਦਲਸ਼ੀਲ ਪਦਾਰਥ ਕਹਿ ਸਕਦੇ
ਅਸੀਂ ਫਿਰ ਜਦੋਂ ਸਵਾਲ ਕੀਤਾ ਵੀ ਇਹ 'ਚ ਪੈਣਾ ਕੀ ਹੈ, ਤਾਂ ਉਹ ਕਹਿੰਦੇ ਗੋਬਰ, ਪਰਾਲੀ ਤੇ ਨੇਪੀਅਰ ਘਾਹ।
ਅਸੀਂ ਕਿਹਾ ਵੀ ਇਹ ਤਾਂ ਮੁਸ਼ਕ ਬਹੁਤ ਆਇਆ ਕਰੂ। ਨਹੀਂ ਜੀ, ਨਹੀਂ ਜੀ। ਅਸੀਂ ਅਸੀਂ ਕਿਹਾ ਤੁਸੀਂ ਫੁੱਲ ਤਾਂ ਨਹੀਂ ਪਾਉਣੇ, ਪਾਉਣਾ ਤਾਂ ਪ੍ਰੈਸ ਕਰਕੇ ਬਦਬੂ ਆਊ, ਗੈਸ ਹੀ ਤਾਂ ਬਣਨੀ ਆ। ਤਾਂ ਉਹ ਟਾਲ ਮਟੋਲ ਕਰ ਰਹੇ। ਦਸ ਦਿਨਾਂ ਬਾਅਦ ਉਹਨਾਂ ਦੇ ਐਮ ਡੀ ਆਏ, ਉਹਨਾਂ ਕੋਲੇ ਵੀ ਅਸੀਂ ਕਿਹਾ ਅਸੀਂ ਕਿਹਾ ਵੀ ਪੰਚਾਇਤ ਤੋਂ ਤੁਸੀਂ ਕਿਉਂ ਨਹੀਂ ਲਈ ਮਨਜ਼ੂਰੀ ਜਾਂ ਪਿੰਡ ਤੋਂ? ਉਹ ਸੌਰੀ ਸੌਰੀ ਕਹਿਣ ਲੱਗੇ, ਗਲਤੀ ਮੰਨਣ ਲੱਗੇ। ਉਦੋਂ ਬਾਅਦ ਅਸੀਂ ਗੱਲ ਹੋਈ ਵੀ ਤੁਸੀਂ ਸਾਡੇ ਕੋਲ ਡਾਕੂਮੈਂਟ ਲਿਆ ਕੇ ਦਿਓ, ਕਿਹੜੇ ਹੁਕਮਾਂ ਅਧੀਨ। ਅਸੀਂ ਵੀ ਬਹੁਤ ਸਾਰੇ ਡਾਕੂਮੈਂਟ ਪੈਦਾ ਕਰ ਲਏ ਵੀ ਇਹ ਕਾਨੂੰਨਾਂ ਦੀ ਉਲੰਘਣਾ, ਪੰਜ ਸੌ ਮੀਟਰ ਤੋਂ ਬਾਹਰ ਲੱਗਣੀ ਚਾਹੀਦੀ। ਆਹ ਦੇਖ ਲਓ ਆਬਾਦੀ, ਉਹ ਸਕੂਲ, ਉਹ ਦੇ ਸਕੂਲ ਸੌ ਮੀਟਰ।
ਬਿਲਕੁਲ ਨੇੜੇ ਆ, ਅਸੀਂ ਸਾਰੀਆਂ ਬਿਲਕੁਲ ਜੀ ਸਾਹਮਣੇ ਸਕੂਲ ਆ ਜੀ, ਸੌ ਮੀਟਰ ਦਾ ਸਕੂਲ ਹੈ ਸਾਹਮਣੇ।
ਹਾਂਜੀ, ਬਿਲਕੁਲ। ਸਾਡੇ ਬੱਚੇ ਜਦੋਂ ਇਹ ਫੈਕਟਰੀ ਲੱਗ ਜਾਂਦੀ ਹੈ, ਉਹ ਕੰਮ ਕਰਨ ਲੱਗ ਜਾਂਦੀ ਹੈ, ਤਾਂ ਬੱਚਿਆਂ ਨੂੰ ਬਦਬੂ ਜਾਣੀ ਆ, ਮੱਛਰ ਮੱਖੀ ਇੱਥੇ ਪੈਦਾ ਹੋਣਾ। ਜਿਹੜਾ ਇਹਨਾਂ ਨੇ ਵਿਗਿਆਨੀ ਦੱਸਦੇ ਆ ਖੇਤੀਬਾੜੀ ਵਾਲੇ ਵੀ ਜਿੰਨਾ ਸੌ ਏਕੜ ਪਾਣੀ ਲੱਗਦਾ ਕਣਕ ਨੂੰ, ਓਨਾ ਰੋਜ਼ ਇਹਨਾਂ ਨੇ ਉਹ ਉਹ ਚ ਪਾਉਣਾ। ਉਹ ਜਿਹੜਾ ਵੱਡਾ ਸਾਰਾ ਟੋਆ ਬਣਾ ਬਣਾਇਆ ਜਿਹੜਾ ਡੰਪ ਹੈ, ਤੇ ਉਹਦੇ ਵਿੱਚ ਪਾ ਕੇ ਉਹਨੂੰ ਕੰਪਰੈਸ ਕਰਨਾ ਢਾਈ ਸੌ ਡਿਗਰੀ ਤੇ। ਜਦੋਂ ਕੰਪਰੈਸ ਕੀਤਾ, ਉਹ 'ਚ ਇੱਕ ਮਿਥਾਈਨ ਗੈਸ ਤਿਆਰ ਹੋਣੀ ਆ ਜ਼ਹਿਰੀਲੀ। ਜੇ ਉਹ ਕੰਪਰੈਸ ਕੀਤਿਆਂ ਲੀਕ ਹੋ ਜਾਂਦੀ ਤਾਂ ਆਲੇ ਦੁਆਲੇ ਦੀ ਜ਼ਿੰਦਗੀ ਨੂੰ ਵੱਡਾ ਖਤਰਾ। ਕਹਿੰਦੇ ਆ ਵੀ ਦਸ ਕਿਲੋਮੀਟਰ ਉਹਦੀ ਮਾਰ ਹੈ। ਪਾਣੀ ਪੂਰਬ ਤੋਂ ਪੱਛਮ ਵੱਲ ਨੂੰ ਜਾਂਦਾ, ਪਾਣੀ ਜਦੋਂ ਗੰਦਾ ਥੱਲੇ ਸਿੱਟਿਆ ਤਾਂ ਸਾਰਾ ਪਾਣੀ ਖਰਾਬ ਆ। ਅਸੀਂ ਬੇਟ ਏਰੀਏ ਦੇ ਲੋਕ ਪਹਿਲੇ ਹੀ ਬਿਮਾਰੀਆਂ ਦੇ ਸ਼ਿਕਾਰ ਆਂ, ਦਰਿਆਵਾਂ ਦਾ ਪਾਣੀ ਖਰਾਬ ਹੈ। ਲੁਧਿਆਣੇ ਦੀਆਂ ਫੈਕਟਰੀਆਂ ਨੇ ਇਹ ਕੰਮ ਖਰਾਬ ਕਰਤਾ। ਹੁਣ ਅਸੀਂ ਫਿਰ ਲੋਕ ਚੇਤਨ ਹੋ ਗਏ, ਕਮੇਟੀ ਬਣਾ ਲਈ, ਡੀਸੀ ਨੂੰ ਦੱਸਤਾ, ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਇੱਕੀ ਨੂੰ ਧਰਨਾ ਇੱਕ ਲਾਇਆ, ਐਸਡੀਐਮ ਛੱਬੀ ਨੂੰ ਆਏ, ਕੁਛ ਮਹਿਕਮੇ ਆਏ ਇੱਥੇ। ਪ੍ਰਦੂਸ਼ਣ ਬੋਰਡ ਵਾਲੇ ਐਕਸੀਅਨ ਨੂੰ ਨਹੀਂ ਪਤਾ ਵੀ ਇਹ ਕੀ ਆ, ਉਹਨੇ ਪਰਮਿਸ਼ਨ ਦਿੱਤੀ ਹੋਈ ਆ। ਖੁਦ ਐਸਡੀਐਮ ਨੂੰ ਨਹੀਂ ਪਤਾ, ਉਹ ਕਹਿੰਦਾ ਮੈਨੂੰ ਡਾਕੂਮੈਂਟ ਦਿਓ ਵੀ ਬਣਦਾ ਕੀ ਆ। ਅਸੀਂ ਇਹ ਅੱਕ ਕੇ ਪਿੰਡ ਵਾਸੀਆਂ ਨੇ ਤੇ ਬਾਅਦ ਚ ਇਲਾਕਾ ਲਸ ਇੱਥੇ ਬਹੁਤ ਸਾਰੀਆਂ ਕਿਸਾਨ ਜਥੇਬੰਦੀ, ਭਾਰਤੀ ਕਿਸਾਨ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ, ਪੇਂਡੂ ਮਜ਼ਦੂਰ ਯੂਨੀਅਨ ਮਿਸਾਲ ਤੇ ਜਮਹੂਰੀ ਕਿਸਾਨ ਸਭਾ, ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ, ਹੋਰ ਵੱਖ-ਵੱਖ ਸੰਸਥਾਵਾਂ ਪਿੰਡ ਦੀਆਂ, ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੇ ਪੀਰਾਂ ਦੀ ਜਗ੍ਹਾ ਦੀ ਕਮੇਟੀ, ਇਹ ਸਾਰਿਆਂ ਨੇ ਰਲ ਕੇ ਸ਼ੁਰੂ ਕਰਤਾ।
ਸਾਰਿਆਂ ਨੇ ਧਰਨਾ ਲਾਇਆ ਜੀ।
ਹੁਣ ਇਹ ਲੜਾਈ ਜਿਹੜੀ ਲਗਾਤਾਰ ਜਾਰੀ ਆ, ਇਹ ਜਾਰੀ ਇਸ ਕਰਕੇ ਆ ਵੀ ਪ੍ਰਸ਼ਾਸਨ ਗੁੰਗਾ ਬਣਿਆ ਬੈਠਾ। ਦਲੀਲਾਂ 'ਚ ਅਸੀਂ ਇੱਕ ਮੀਟਿੰਗ ਹੋਈ ਆ ਹਰਾਤੇ, ਸਾਨੂੰ ਐਸਡੀਐਮ ਕਹਿੰਦਾ ਮੈਂ ਡੀਸੀ ਨਾਲ ਗੱਲਬਾਤ ਕਰਕੇ ਇਹਨੂੰ ਬੰਦ ਕਰਾਵਾਂਗੇ, ਪਰ ਦੂਜੇ ਦਿਨ ਅਸੀਂ ਸਾਨੂੰ ਇਹਦੇ ਫਾਇਦੇ ਗਿਣਾਉਣ ਲੱਗ ਗਿਆ। ਅਸੀਂ ਦਲੀਲਾਂ ਰਾਹੀਂ ਰੱਦ ਕਰਤੇ। ਹੁਣ ਦੋ ਤਿੰਨ ਦਿਨ ਤੋਂ ਸੁਨੇਹੇ ਆ ਰਹੇ, ਮੀਟਿੰਗ ਕਰੋ, ਅਸੀਂ ਤਿਆਰ ਹਾਂ। ਸ਼ਨੀਵਾਰ ਨੂੰ ਕੈਂਸਲ ਕਰਕੇ ਮੁੱਖ ਮੰਤਰੀ ਆ ਗਿਆ, ਅੱਜ ਉਹ ਚੰਡੀਗੜ੍ਹ ਚਲੇ ਗਏ। ਉਹ ਸਾਡਾ ਸਦਕ ਬਰਖਦੇ ਆ।
ਬਾਈ, ਇੱਕ ਹੋਰ ਗੱਲ ਆ ਕਿ ਵੋਟਾਂ ਦਾ ਸੀਜ਼ਨ ਨੇੜੇ ਆ, ਜੇਕਰ ਆਪਾਂ ਭੁੰਦੜੀ ਤੋਂ ਲਾਈ ਤਾਂ ਲੁਧਿਆਣੇ ਤੱਕ ਕਈ ਐਮਪੀ ਤੇ ਕਈ ਐਮਐਲਏ ਵੀ ਬਣੇ ਹੋਣਗੇ ਔਰ ਕਈਆਂ ਦੀ ਇੱਥੇ ਕੋਠੀਆਂ ਬਣੀਆਂ ਹੋਣਗੀਆਂ। ਤੁਸੀਂ ਪੇਂਡੂ ਮਜ਼ਦੂਰ ਯੂਨੀਅਨ ਮਸਾਲਾ ਤੁਸੀਂ ਆ ਗਏ ਹੋ, ਕੀ ਲੱਗਦਾ ਕਿ ਇਹ ਐਮਪੀ ਐਮਐਲਏ ਵੋਟਾਂ ਤੱਕ ਹੀ ਸੀਮਤ ਹੁੰਦੇ ਆ, ਆਮ ਲੋਕਾਂ ਦੀ ਆਵਾਜ਼ ਉਹ ਕਿਉਂ ਨਹੀਂ ਬਣਦੇ ਇੱਥੇ ਆ ਕੇ?
ਅਸੀਂ ਤੁਹਾਨੂੰ ਦੱਸ, ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਕੰਗ ਉਹ ਆਇਆ ਸੀ ਇੱਥੇ, ਉਹ ਆਇਆ ਸੀ ਤਾਂ ਉਹਨੇ ਅਸੀਂ ਸਾਡੀ ਸੰਘਰਸ਼ ਕਮੇਟੀ ਵੀ ਮੰਡੀ 'ਚ ਇਕੱਠ ਵੀ ਤਾਂ ਬਹੁਤਾ ਨਹੀਂ ਸੀ, ਚਾਲੀ ਪੰਜਾਹ ਬੰਦੇ, ਹੁਣ ਲੋਕ ਆਉਂਦੇ ਨਹੀਂ, ਅੱਗੇ ਵਾਲਾ ਕੰਮ ਹੈ ਨਹੀਂ।
ਹਾਂਜੀ,
ਅਸੀਂ ਗਏ ਮੰਗ ਪੱਤਰ ਦੇਣ ਵੀ ਆ ਮੰਗ ਪੱਤਰ ਦੇਤਾ, ਆਪਦੀ ਤੁਹਾਡੀ ਸਰਕਾਰ ਇਹਨੂੰ ਬੰਦ ਕਰਾ ਦੇ, ਨਹੀਂ ਬੋਰਡ ਲੱਗ ਜਾਣੇ ਆ ਤੁਹਾਡੇ ਬਾਈਕਾਟ ਦੇ। ਤੇ ਜੇ ਦੂਜੀਆਂ ਪਾਰਟੀਆਂ ਵੀ ਸਾਡੀ ਹਮਾਇਤ ਨਹੀਂ ਕਰਦੀਆਂ, ਇਹਦੇ 'ਚ ਬੋਲਦੀਆਂ ਨਹੀਂ, ਗੁੰਗੀਆਂ, ਹਾਲ ਉਹਨਾਂ ਦਾ ਵੀ ਇਹੀ ਹੋਊਗਾ। ਸਾਡੇ ਇਲਾਕੇ ਨੇ ਫੈਸਲਾ ਕਰ ਲਿਆ, ਸਾਰੇ ਪਿੰਡਾਂ 'ਚ ਮੰਗ ਪੱਤਰ ਬਣਾ ਲਏ, ਜਦੋਂ ਵੀ ਕੋਈ ਆਊਗਾ ਤਾਂ ਉਹਨੂੰ ਉਹ ਮੰਗ ਪੱਤਰ ਲੋਕਾਂ ਵੱਲੋਂ ਦਿੱਤਾ ਜਾਣਾ, ਜਿਹੜੀਆਂ ਕਮੇਟੀਆਂ ਪਿੰਡਾਂ 'ਚ ਬਣਾ ਲਈਆਂ। ਅਸੀਂ ਇਹਨਾਂ ਦੀ ਬੋਲਤੀ ਬੰਦ ਕਰਨੀ ਆ, ਕਿਉਂਕਿ ਜੇ ਇਹ ਬਣ ਜਾਂਦੀ ਹੈ ਸਾਡੀ ਹੋਂਦ ਨੂੰ, ਸਾਡੀ ਜ਼ਿੰਦਗੀ ਖਤਰਾ।
ਖਤਰਾ, ਨੁਕਸਾਨ ਹੈ। ਦੂਜੀ ਗੱਲ ਦੇਖੋ ਜੀ, ਇੱਕ ਨਵੀਂ ਸਰਕਾਰ ਹੈ, ਕਹਿੰਦੇ ਕਿ ਪਹਿਲੀਆਂ ਸਰਕਾਰਾਂ ਤੋਂ ਲੋਕ ਅੱਕੇ ਸੀ, ਥੱਕੇ ਸੀ, ਇੱਕ ਨਵਾਂ ਬਦਲਾਵ ਲਿਆਂਦਾ, ਪਰ ਆਮ ਲੋਕਾਂ ਨੂੰ ਬਦਲਾਵ ਵੀ ਰਾਸ ਨਹੀਂ ਆਇਆ। ਦੂਜੀ ਗੱਲ ਕਿ ਭਗਵੰਤ ਮਾਨ ਆਪਣਿਆਂ ਵਿੱਚ ਤਾਂ ਸਾਰਾ ਵਿਚਰਦਾ, ਪਰ ਉਹਨੂੰ ਵੀ ਪਤਾ ਕਿਉਂ ਨਹੀਂ ਲੱਗਦਾ ਕਿ ਇਹ ਵੀ ਮੇਰੇ ਵਿੱਚੋਂ ਹੀ ਲੋਕ ਆ, ਮੇਰੇ ਲੋਕ ਆ ਜਿਨ੍ਹਾਂ ਨੇ ਵੋਟਾਂ ਪਾਈਆਂ, ਅੱਜ ਉਹ ਖੜ੍ਹੇ ਆ ਸਿਰਫ ਇੱਕ ਫੈਕਟਰੀ ਦੇ ਕਰਕੇ। ਮਸਲੇ ਤਾਂ ਹੋਰ ਹੋਣੇ ਚਾਹੀਦੇ ਆ, ਮਸਲੇ ਉਲਝ ਗਏ, ਸੁਣਵਾਈ ਕਿਉਂ ਨਹੀਂ ਹੁੰਦੀ ਔਰ ਆਉਣ ਵਾਲਾ ਪ੍ਰੋਗਰਾਮ ਕੀ ਹੈ ਤੁਹਾਡਾ?
ਸਾਡਾ ਬਾਈ ਇਹ ਬਿਲਕੁਲ ਵਿਚਾਰ ਆ, ਅਸੀਂ ਸਮਾਜਿਕ ਵਿਗਿਆਨੀਆਂ ਦੇ ਵਿਚਾਰ ਪੜ੍ਹੇ ਆ। ਵੋਟਾਂ ਪੰਜੀ ਸਾਲੀ ਲੋਕਾਂ ਦਾ ਗੁੱਸਾ ਖਾਰਜ ਕਰਨ ਵਾਸਤੇ ਆਉਂਦੀਆਂ। ਇਹ ਆ ਜੇ ਕੋਈ ਸਿਸਟਮ ਜਿਹੜਾ ਪੱਕਾ, ਪੱਕੇ ਅਫਸਰ ਰਹਿਣੇ ਆ, ਆ ਜਾਇਦਾਦ ਵੱਡੇ ਸਰਮਾਏਦਾਰ ਵੀ ਰਾਨੀ ਡਾਮੀ ਰਹਿਣੇ, ਕਿਸੇ ਨੇ ਬਦਲਣਾ ਨਹੀਂ ਹੈ। ਬੰਦੇ ਬਦਲਦੇ ਆ ਇਕੱਲੇ, ਸਿਸਟਮ ਨਹੀਂ ਬਦਲਦਾ। ਸਿਸਟਮ ਨਹੀਂ ਬਦਲਦਾ ਕਰਕੇ ਕੋਈ ਆ ਜੇ, ਭਲਾ ਅਸੀਂ ਵੀ ਆ ਜਾਈਏ ਵੋਟਾਂ ਰਾਹੀਂ, ਬਦਲਿਆ ਨਹੀਂ ਜਾਣਾ। ਅਸੀਂ ਲੜਾਈ ਸਾਡੀ ਲੰਮੀ ਆ ਪੂਰੇ ਢਾਂਚੇ ਦੇ ਖਿਲਾਫ, ਜਿਹੜਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦਾ, ਪ੍ਰਦੂਸ਼ਣ ਫੈਲਾਉਂਦਾ ਜਾਂ ਉੱਚੇ ਨੀਵੇਂ ਦਾ ਸਵਾਲ ਆ, ਇਹ ਲੜਾਈ ਵੱਡੀ ਆ, ਅਸੀਂ ਇਹਦਾ ਪਾਰਟ ਹੈ। ਸਾਨੂੰ ਭੁਲੇਖਾ ਦੂਰ ਹੋ ਗਿਆ, ਲੋਕਾਂ ਨੂੰ ਵੀ ਹੋ ਗਿਆ। ਤਾਂਹੀਓ ਤਾਂ ਕਹਿ ਰਹੇ ਆ ਵੀ ਅਸੀਂ ਘੇਰ ਘੇਰ ਪੁੱਛਣਾ ਉਹਨਾਂ ਨੂੰ। ਭਾਜਪਾ ਨੂੰ ਐਲਾਨ ਕਰਤਾ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ।
ਸਵਾਲ ਪੁੱਛੇ ਪਏ ਜਾਣਗੇ, ਪਿੰਡਾਂ 'ਚ ਨਹੀਂ ਵੜਨ ਦੇਣਾ ਵੋਟਾਂ ਵੇਲੇ।
ਬਿਲਕੁਲ।
ਤਾਂ ਇੱਕ ਵੱਡਾ ਐਲਾਨ ਹੋਇਆ, ਇੱਕ ਫੈਕਟਰੀ ਨੂੰ, ਵੱਡੀ ਗੈਸ ਏਜੰਸੀ ਨੂੰ C N G gas factory ਲੱਗਣੀ ਹੈ, ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਧਰਨਾ ਲੱਗਿਆ ਹੋਇਆ ਹੈ, ਪਰ ਆਮ ਲੋਕਾਂ ਦੀ ਆਵਾਜ਼ ਸਰਕਾਰ ਤੱਕ ਕਿਉਂ ਨਹੀਂ ਪਹੁੰਚਦੀ? ਜਦੋਂ ਵੋਟਾਂ ਆਉਂਦੀਆਂ ਤਾਂ ਵੋਟਾਂ ਮੰਗਣ ਸਾਰੇ ਆਉਂਦੇ ਆ, ਪਰ ਅੱਜ ਇੱਥੇ ਕੋਈ ਲੀਡਰ ਚਾਰ ਕਦਮ ਤੁਰ ਕੇ ਆਉਣ ਨੂੰ ਰਾਜ਼ੀ ਨਹੀਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਕਿਸਾਨ ਬੈਠੇ ਆ, ਧਰਨਾ ਲਾਇਆ, ਉਹਨਾਂ ਦੀ ਜਦੋਂ ਵੋਟਾਂ ਮੰਗਣ ਆਉਣਗੇ ਤਾਂ ਕਿਸ ਤਰ੍ਹਾਂ ਉਹਨਾਂ ਦਾ ਵਿਵਹਾਰ ਕਰਨਗੇ, ਉਹ ਵੀ ਰਿਪੋਰਟ ਦਿਖਾਵਾਂਗੇ। ਗਰਾਊਂਡ ਲੈਵਲ ਦੀ ਰਿਪੋਰਟ ਹੈ ਪਿੰਡ ਭੂੰਦੜੀ ਤੋਂ। ਤੁਹਾਡੇ ਇਸ ਪ੍ਰਤੀ ਕੀ ਵਿਚਾਰ ਆ, ਕਿਵੇਂ ਕਮੈਂਟ ਕਰਕੇ ਜ਼ਰੂਰ ਦੱਸਣਾ। ਕੈਮਰਾਮੈਨ ਮਨਜੀਤ ਹਰਦੀਪ, NNR news, Bhundri.